ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਵਾ ਤੇ ਇੱਕ ਵਹਿੜ ਆ। ਬਿਲਕੁਲ ਸੋਏ ਸਵਾਏ ਪਸ਼ੂ ਤਾਜ਼ੇ ਆ ਤੇ ਚੰਗੇ ਮਿਲਕ ਰਿਕਾਰਡ ਵਾਲੇ ਤੇ ਚੰਗੇ ਕੱਦ ਕਾਠ ਵਾਲੇ ਆ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾ ਵਧੀਆ ਵਧੀਆ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਤੁਹਾਡੀ।
ਚਲੋ ਕਿਰਪਾ ਹੀ ਚਾਹੀਦੀ ਹੈ।
ਹਾਂ, ਹੋਰ?
ਬਾ ਵਧੀਆ ਜੀ।
ਕਿਵੇਂ ਸੀ ਪ੍ਰੋਗਰਾਮ ਪਿਛਲੀ ਵੀਡੀਓ ਦਾ?
ਮੈਂ ਕਹਿੰਦਾ ਅੱਜ ਤੱਕ ਫੋਨ ਆਉਣ ਡੇ ਜੀ।
ਅੱਛਾ।
ਵੀਡੀਓ ਕੱਲ ਵੀ ਪਾਉਣੀ ਸੀ, ਮਾਲ ਲਿਆ ਸੀ, ਮਾਲ ਵੇਚ ਗਿਆ।
ਅੱਛਾ ਅੱਛਾ।
ਤੁਹਾਨੂੰ ਫੋਨ ਨਹੀਂ ਕੀਤਾ ਕੱਲ?
ਹਾਂਜੀ ਹਾਂਜੀ।
ਤੇ ਮੈਂ ਤੁਹਾਨੂੰ ਫੇਰ ਅੱਧੇ ਘੰਟੇ ਬਾਅਦ ਕਰਤਾ, ਮਾਲ ਤਿੰਨ ਚਾਰ ਡੰਗਰ ਲਏ, ਵਿਕ ਗਏ ਸਾਰੇ ਹੀ।
ਅੱਛਾ ਅੱਛਾ, ਚਲੋ ਵਧੀਆ।
ਹਾਂ, ਉਸੇ ਵੀਡੀਓ ਤੇ ਵੀਰ ਕਹਿੰਦੇ ਵੀਡੀਓ ਪਾ ਦਿਓ। ਤੁਹਾਨੂੰ ਜਦੋਂ ਆ ਕੇ ਮੈਂ ਪਾਤੀਆਂ ਤੇ ਉਸੇ ਵੀਡੀਓ ਤੇ ਫੇਰ ਕੱਲ ਚੱਲ ਗਏ ਪਸ਼ੂ।
ਠੀਕ ਹੈ ਠੀਕ ਹੈ। ਅੱਛਾ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9041796783।
ਠੀਕ ਹੈ ਜੀ।
ਹਾਂਜੀ।
ਇਹ ਕਰੀ ਸ਼ੁਰੂਆਤ ਫਿਰ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਭਾਜੀ ਦੋ ਚੌਗੀ ਦੇ ਦੰਦ ਪੁੱਟੇ ਜਿਹਨੇ ਝੋਟੀ ਨੇ।
ਅੱਛਾ ਜੀ।
ਤੇ ਪਹਿਲਾ ਹੀ ਸੂਆ ਜੀ।
ਅੱਛਾ ਜੀ।
ਤੇ ਉਧਰ ਦੀ ਝੋਟੀ ਆ ਹਰਿਆਣੇ ਦੀ।
ਠੀਕ ਹੈ, ਠੀਕ ਹੈ ਜੀ।
ਤੇ ਹਜੇ ਆਪਣੇ ਕੋਲ ਮੰਨ ਲਾ ਵੀ 2 ਘੰਟੇ ਹੋਏ ਆ ਆਈਆਂ ਨੂੰ।
ਠੀਕ ਹੈ।
ਹਾਂਜੀ।
ਕੀ ਜਵਾਕ ਕੀ ਆ ਗਿਆ ਪਿੱਛੇ?
ਜਵਾਕ ਇਹਦੇ ਮਗਰ ਕੱਟਾ ਜੀ।
ਠੀਕ ਹੈ ਜੀ, ਮੇਲ ਕਾਫ ਜੀ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ। ਹਾਂਜੀ।
ਤੇ ਕਿੰਨਾ ਕੁ ਇਸ ਟਾਈਮ ਦੁੱਧ?
ਦੁੱਧ ਵੀਰ ਜੀ ਉੱਥੇ ਤੇ 10 ਤੋਂ ਪਲੱਸ ਹੀ ਚੋ ਕੇ ਲਿਆ ਸੀ।
ਹਾਂਜੀ।
ਇੱਥੇ ਮੇਰੇ ਹਿਸਾਬ ਨਾਲ ਤੁਸੀਂ ਦੁੱਧ 10 ਹੋਊ, ਆਪਾਂ 9 ਕਿਲੋ ਦੀ ਗਾਰੰਟੀ ਆਪਣੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਖੋਲ ਦਿਓ ਫਿਰ ਵਿੱਚ, ਖੋਲ ਕੇ ਵਿਖਾਈਏ।
ਦੁੱਧ ਝੋਟੀ 12 ਕਿਲੋ ਦੇ ਦੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਚਾਰ ਦੰਦ ਆ ਮੂੰਹ।
ਨਹੀਂ, ਦੋ ਦੰਦ ਆ, ਚੌਗੀ ਦੇ ਦੰਦ ਪੁੱਟੇ ਜੀ।
ਅੱਛਾ ਅੱਛਾ, ਠੀਕ ਹੈ ਜੀ। ਦੋ ਦੰਦ, ਚੌਕੀ ਦੇ ਦੰਦ ਵੀਰ ਕਹਿੰਦਾ ਕਿ ਪੁੱਟਣ ਦੀ ਆ।
ਹਾਂਜੀ।
ਤੇ ਚੈੱਕ ਕਰ ਸਕਦੇ ਜੀ, ਹਰਿਆਣੇ ਦੀ ਝੋਟੀ ਆ। ਤੇ ਇਸ ਟਾਈਮ ਜਿਹੜਾ 10 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ 9 ਲੀਟਰ ਵੀਰ ਕਹਿੰਦਾ ਕਿ ਗਰੰਟੀ ਤੇ। ਤੇ ਬਾਕੀ ਡਰਦੀ ਸੀ ਸਾਡੇ ਕੋਲੋਂ ਤੇ।
ਹਾਂਜੀ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ, ਮੁੱਲ ਤੇ ਭਾਜੀ ਇਹਦਾ 90 ਹੀ ਕਰਦੇ ਜੀ।
ਹਾਂਜੀ।
85 ਦੇ ਦਈਏ।
ਕਰ ਦਈਏ ਜਾਇਜ਼ ਜਿਹਾ, ਮਾਣ ਤਾਣ ਹੋਰ ਕਰ ਦਿਓ।
80,000 ਦੀ ਭਾਈ ਝੋਟੀ ਦੇ ਦਾਂਗੇ।
80 ਦੀ?
ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, 80,000 ਦੀ ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ ਤੇ ਇਹ ਦੁੱਧ 12 ਲੀਟਰ ਚਵਾਈ ਜਾਊਗੀ।
ਹਾਂਜੀ। ਹਾਂਜੀ। ਨਸਲ ਵੇਖੋ ਕਿੱਡੀ ਝੋਟੀ।
ਹਾਂਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਹੈ।
ਹਾਂਜੀ।
ਤੇ ਆਹ ਵਾਲਾ ਜਵਾਕ ਜੇ ਮੇਲ ਕਾਫ ਇਹਦਾ।
ਹਾਂਜੀ ਹਾਂਜੀ। ਇਹ ਕੱਟਾ ਜੀ, ਹਾਂਜੀ। 10 ਦਿਨ ਹੋ ਗਏ ਸੂਈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ। ਇਹ ਵੀ ਭਾਈ ਪਹਿਲਾ ਸੂਆ, ਇਹਦੇ ਥੱਲੇ ਵੀ 10 ਤੋਂ ਪਲੱਸ ਹੀ ਹੈ, ਤੁਸੀਂ 10 ਕਿਲੋ ਲਾ ਲਓ।
ਅੱਛਾ ਜੀ।
ਇਹਦੀ ਸਵੇਰੇ 9:30 ਵਜੇ ਦੀ ਚਵਾਈ ਹੈ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦੇ ਪਿੱਛੇ ਜਵਾਕ ਕੀ ਆ ਗਿਆ?
ਇਹਦੇ ਮਗਰ ਕੱਟੀ, ਉਹ ਵੇਖੋ ਕੱਡੀ ਸਿਰੇ ਦੀ ਕੱਟੀ, ਉਹ ਮੈਨੂੰ ਨਾਂ ਨਹੀਂ ਆਉਂਦਾ, ਵੀਰ ਨੇ ਦੱਸਿਆ ਕਿਹੜਾ ਟੀਕਾ ਭਰਾਇਆ ਇਹਨੂੰ।
ਅੱਛਾ ਜੀ, ਆਹ ਵਾਲਾ ਵੀਰ ਜੀ ਇਹਦਾ ਜਵਾਕ ਜੇ, ਫੀਮੇਲ ਕਾਫ ਜੇ।
ਕੱਟੀ ਵੇਖੋ ਕਿੱਡੀ ਟੌਪ ਦੀ ਹੈ। ਹਾਂਜੀ। ਮੈਂ ਖੋਲ ਕੇ ਵਿਖਾਉਣਾ ਝੋਟੀ ਦਾ।
ਤੇ ਚੰਗੇ ਸੀਮਨ ਦੀ ਯਾਰ ਵੀਰ ਕਹਿੰਦਾ, ਬਾਕੀ ਉਹਨਾਂ ਦੱਸਿਆ ਸੀ ਤੇ ਚਲੋ ਸਾਨੂੰ ਯਾਦ ਨਹੀਂ ਇਸ ਟਾਈਮ।
ਹਾਂਜੀ। ਹਾਂਜੀ।
ਤੇ ਕੋਈ ਗੱਲ ਨਹੀਂ, ਬਾਕੀ ਵੀਰਾਂ ਦੀ ਪੁੱਛ ਲਓ, ਆਪੇ ਫੋਨ ਤੇ ਪੁੱਛ ਲਓ ਵੀਰ। ਤੇ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ। ਚੰਗੇ ਤਗੜੇ ਕੱਦ ਕਾਠ ਵਾਲੀ ਆ।
ਬਣਦੀ ਬੜੀ ਸਿਰ ਚੋਈ ਲੇਟ
ਇਹ ਵੀ ਪਹਿਲਾ ਸੂਆ ਸੂਈ ਆ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ।
ਇਹ ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਦੁੱਧ ਭਾਜੀ ਇਹ 12 ਕਿਲੋ ਤੋਂ ਪਲੱਸ ਹੀ ਜਾਊ ਝੋਟੀ।
ਅੱਛਾ ਜੀ।
ਹਾਂਜੀ, ਅਜੇ ਤੁਹਾਨੂੰ ਦੱਸਿਆ ਪੈਂਡੇ ਪੂੰਡੇ ਦੀਆਂ ਭੱਜੀਆਂ ਏ।
ਹਾਂਜੀ ਹਾਂਜੀ।
ਤੇ
ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ। 12 ਲੀਟਰ ਵੀਰ ਕਹਿੰਦਾ ਕਿ ਦੁੱਧ ਇਹ ਵੀ ਚਵਾਈ ਜਾਊਗੀ, ਪਹਿਲਾ ਹੀ ਸੂਆ ਸੂਈ ਆ।
ਬਾਕੀ ਬੜੀ ਭਾਈ ਠੰਡੀ ਸੀਲ ਆ।
ਅੱਛਾ ਜੀ।
ਬਹੁਤ ਜ਼ਿਆਦਾ ਠੰਡੀ ਸੀਲ ਆ। ਮੰਨ ਲਓ ਇਸ ਤਰ੍ਹਾਂ ਹੀ, ਮੰਨ ਲਓ ਕੋਈ ਇਹਨੂੰ ਪਤਾ ਹੀ ਨਹੀਂ, ਭਾਵੇਂ ਬੱਚੇ ਤੋਂ ਬਿਨਾਂ ਹੀ ਉਤਰਾ ਥੱਲੇ ਬਹਿ ਜਾਵੇ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਚਵਾਈ ਚੁਵਾਈ ਐਨ ਪੋਲੀ?
ਬਹੁਤ ਜ਼ਿਆਦਾ ਭਾਈ।
ਠੀਕ ਹੈ ਜੀ।
ਹਾਂਜੀ, ਕੋਈ ਕਮੀ ਨਹੀਂ ਹੈਗੀ।
ਹਾਂਜੀ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼।
ਥਣ ਵੀ ਬੜਾ ਬਣਾਉਂਦੀ ਕੱਟੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਤੇ ਇਹਦਾ ਵੀਰ ਜੀ ਲੱਖ ਕਰਦੇ ਜੇ।
ਹਾਂਜੀ।
ਤੇ 95 ਦੀ ਦੇ ਦਈਏ।
ਕਰ ਦਈਏ ਮਾਣ ਤਾਣ ਥੋੜਾ ਜਿਹਾ?
ਭਾਜੀ 90,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, 90,000 ਦੀ।
ਹਾਂਜੀ। ਹਾਂਜੀ।
ਤੇ ਦੁੱਧ ਇਹ ਵੀ 12 ਲੀਟਰ ਚਵਾਈ ਜਾਊਗੀ ਤੇ ਪਹਿਲਾ ਹੀ ਸੂਆ ਸੂਣਾ ਝੋਟੀਆਂ ਦੋਵੇਂ।
ਹਾਂਜੀ।
ਤੇ ਆ ਜਾਓ ਦੂਜੇ ਨੰਬਰ ਤੇ ਦਿਖਾਉਂਦੇ ਤੁਹਾਨੂੰ ਵੈੜ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਜੀ ਦੂਜਾ ਸੂਆ ਸੂਈ ਏ।
ਅੱਛਾ ਜੀ।
ਕੱਲ ਰਾਤ ਦੀ ਸੂਈ ਆ ਵੈੜ।
ਠੀਕ ਹੈ ਜੀ।
ਤੇ ਵੇਖ ਲਓ, ਉਨੀ ਉੱਤੋਂ ਤੇ ਉਨੀ ਥੱਲਿਓਂ ਜੇ।
ਲਓ ਬਾਈ, ਚੈੱਕ ਕਰ ਸਕਦੇ ਐਨ ਪੰਡਾਂ ਪਾਈਆਂ ਕਰਮ ਵਾਲੀ ਨੇ।
ਇੱਕ ਡੋਕਾ ਨਹੀਂ ਵੀਰ ਜੀ ਇਹਦੇ ਥੱਲੇ ਛੱਡਿਆ। ਤੇ ਇਹਨੂੰ ਵੀ 2 ਘੰਟੇ ਆਈ ਨੂੰ ਹੋਏ ਜੀ।
ਅੱਛਾ ਜੀ।
ਮੈਂ ਖੋਲ ਕੇ ਵਿਖਾਉਣਾ ਵੈੜ ਤੁਹਾਨੂੰ।
ਠੀਕ ਹੈ, ਲਓ ਬਾਈ ਜੀ, ਕੁਆਲਿਟੀ ਚੈੱਕ।
ਤੇ ਵੈੜ ਦਾ ਪਹਿਲੇ ਸੂਏ ਦਾ 16-17 ਕਿਲੋ ਦਾ ਰਿਕਾਰਡ ਜੀ।
ਅੱਛਾ ਜੀ।
ਤੇ ਐਤਕੀਂ ਬਾਬਾ ਬੁੱਢਾ ਕਿਰਪਾ ਕਰੇ 18 ਤੋਂ ਪਲੱਸ ਹੀ ਜਾਊਗੀ।
ਠੀਕ ਹੈ, ਲਓ ਬਾਈ ਚੈੱਕ ਕਰ ਸਕਦੇ ਜੀ ਤੁਸੀਂ, ਕੁਆਲਿਟੀ ਬਹੁਤ ਹੀ ਸ਼ਾਨਦਾਰ ਐਨ ਪੰਡਾਂ ਪਾਈਆਂ ਕਰਮ ਵਾਲੀ ਨੇ।
ਤੇ ਹੈ ਵੀ ਸਿੰਪਲ ਵਾਲੀ ਵੈੜ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਪਿਛਲੇ ਸੂਏ ਦਾ 16 ਲੀਟਰ ਦੁੱਧ ਚਵਾਇਆ ਵੈੜ ਨੇ।
ਬਾਕੀ ਕੋਈ ਰੱਸੀ ਨਹੀਂ ਪਾਉਣ ਦੀ ਲੋੜ ਇਹਨੂੰ।
ਅੱਛਾ ਜੀ।
ਬਹੁਤ ਠੰਡੀ ਸੀਲ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਠੰਡੇ ਸੀਲ ਪਸ਼ੂ ਦਾ ਵਾਧਾ ਹੁੰਦਾ ਵਾ।
ਮਗਰ ਵੀ ਇਹਦੇ ਵੱਛੀ ਜੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੇ ਵੀ ਤੁਹਾਨੂੰ ਡਬਲ ਫਾਇਦਾ ਵਾ। ਇਸ ਟਾਈਮ ਕਿੰਨਾ ਹਜੇ ਬੌਲਾ ਵੀਰ ਜੀ?
ਇਹਦੇ ਕੋਲ ਭਾਜੀ ਬੌਲਾ ਤੇ ਉਹ 14 ਕਿਲੋ ਹੀ।
ਅੱਛਾ ਜੀ।
ਪਰ ਆਪਾਂ 12 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀਰ ਜੀ, 14 ਲੀਟਰ ਬੌਲਾ ਰੈਡੀ ਆ ਤੇ ਬਾਕੀ 12 ਦੀ ਫੁੱਲ ਗਰੰਟੀ ਆ।
ਹਾਂਜੀ।
ਤੇ ਇਹਦਾ ਆਹ ਜਵਾਕ ਦਿਖਾ।
ਹਾਂ, ਵੱਛੀ ਜੇ ਨਾੜੂ ਨਾਲ ਜੇ ਜੀ।
ਠੀਕ ਹੈ ਜੀ, ਫੀਮੇਲ ਕਾਫ ਜੀ ਆਹ ਵਾਲਾ।
ਹਾਂਜੀ।
ਬਿਲਕੁਲ ਅਜੇ ਤਾਜ਼ਾ ਵਾ।
ਬਿਲਕੁਲ ਤਾਜੀ ਸੂਈ, ਮੈਂ ਨਾੜੂ ਵਿਖਾ ਦੇਣਾ।
ਠੀਕ ਹੈ ਜੀ। ਲਓ ਬਾਈ ਜੀ, ਅਜੇ ਬਿਲਕੁਲ ਗਿੱਲਾ ਨਾੜੂ ਜੇ, ਚੈੱਕ ਕਰ ਸਕਦੇ ਤੁਸੀਂ। ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਤੇ ਭਾਜੀ ਇਹਦਾ 55 ਕਰਦੇ ਜੇ।
ਅੱਛਾ ਜੀ।
ਤੇ 50 ਦੀ ਦੇ ਦਈਏ।
ਛੱਡ ਦਈਏ 1000?
ਹਾਂਜੀ।
1000 ਛੱਡ ਦਈਏ?
ਹਾਂ ਨਾ ਭਾਈ, 46,000 ਦੀ ਵੱਛੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 4000 ਛੱਡਤਾ ਵੀਰ ਨੇ।
ਹਾਂਜੀ। ਹਾਂਜੀ।
ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਤੇ 18 ਲੀਟਰ ਦੁੱਧ ਚਵਾਈ ਜਾਊਗੀ।
ਹਾਂਜੀ।
ਤੇ ਸਾਰੇ ਵੀਰ ਦੇ ਕੋਲ ਚੰਗੇ ਆ ਪਸ਼ੂ, ਦੁੱਧ ਵਾਲੇ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।